ਪਹਿਲਾਂ ਆਪਣੇ ਚੈਨਲ ਦੇ ਉੱਤੇ ਵੱਖਰੀਆਂ ਗੱਲਾਂ ਦਾ ਚੈਨਲ ਚੱਲ ਰਿਹਾ ਹੈ, ਸਾਰਿਆਂ ਨੂੰ ਦਿਲ ਦੇ ਉੱਤੋਂ ਸਤਿ ਸ੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਆਪਣੇ ਭਰਾ ਮਸ਼ੀਨਾਂ ਲੈ ਕੇ, ਆਪਾਂ ਰੋਜ਼ ਗੱਲ ਕਰਦੇ ਨਾ ਸਵੇਰੇ ਸਵੇਰ ਦੀ ਸ਼ਹਿਰ ਦੇ ਵਿੱਚ ਆਪਾਂ ਰੋਜ਼ ਗੱਲ ਕਰਦੇ ਹਾਂ ਵੀ ਆਪਣਾ ਛੋਟਾ ਭਾਈ ਭਗਵੰਤ ਮਸ਼ੀਨਾਂ ਲੈ ਕੇ ਅੰਮ੍ਰਿਤਸਰ ਗਏ ਹੋਏ ਨੇ, ਦੋ ਮਸ਼ੀਨਾਂ ਉੱਥੇ ਚੱਲ ਰਹੀਆਂ ਨੇ ਤੇ ਦੋ ਮਸ਼ੀਨਾਂ ਦਾ ਸਮਾਨ ਅੱਜ ਉਹ ਤੁਹਾਨੂੰ ਸਾਰੀ ਵੀਡੀਓ ਸ਼ੂਟ ਕਰਕੇ ਦਿਖਾਵਾਂਗੇ। ਦੋ ਮਸ਼ੀਨਾਂ ਦਾ ਸਮਾਨ ਜਿਹੜਾ ਉਹਨਾਂ ਧਰ ਰੱਖਿਆ, ਬਾਕੀ ਸਮਾਨ ਉਧਰ ਉਹ ਫਿੱਟ ਕਰੀ ਜਾਂਦੇ ਆ। ਹੁਣ ਆਪਾਂ ਲੈਂਦੇ ਆ ਸਾਰੀਆਂ ਜਿੰਨਾ ਵੀ ਸਮਾਨ ਉਹਨਾਂ ਨੇ ਅੱਜ ਜਾਣਾ, ਕਿਉਂਕਿ ਦੋ ਮਸ਼ੀਨਾਂ ਉੱਥੇ ਚੱਲੀ ਜਾਂਦੀਆਂ ਨੇ, ਕਟਾਈ ਦਾ ਕੰਮ ਸ਼ੁਰੂ ਹੋ ਗਿਆ ਤੇ ਬਾਕੀ ਮਸ਼ੀਨਾਂ ਦੋ ਤਿਆਰ ਕਰਕੇ ਉਹਨਾਂ ਇੱਥੇ ਖੜਾਈਆਂ ਹੋਈਆਂ। ਚਲੋ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਸਾਰਾ ਵੀ ਕਿਵੇਂ ਸਿਸਟਮ ਉੱਥੇ ਚਲਾਉਣਗੇ। ਉੱਥੋਂ ਦੀ ਵੀਡੀਓ ਵੀ ਤੁਹਾਨੂੰ ਸ਼ੂਟ ਕਰਕੇ ਦਿਖਾਵਾਂਗੇ। ਜਦੋਂ ਇਹਨਾਂ ਦੀ ਮਸ਼ੀਨਾਂ ਉੱਥੇ ਦੇਖ ਚੱਲੀ ਜਾਂਦੀਆਂ, ਕੁਛ ਚੱਲਦੀਆਂ ਇੱਕ ਦੋ ਦਿਨਾਂ ਤੱਕ, ਜਿੱਦੇ ਆਪਾਂ ਸਕੂਲ 'ਚ ਛੁੱਟੀ ਹੋ ਗਈ ਤਾਂ ਆਪਾਂ ਉੱਥੋਂ ਦੀ ਵੀਡੀਓ ਤੁਹਾਨੂੰ ਸਾਰੀ ਸ਼ੂਟ ਕਰਕੇ ਦਿਖਾਵਾਂਗੇ। ਜਦੋਂ ਪਿੰਡ ਆ ਕੇ ਮਸ਼ੀਨਾਂ ਚੱਲਣਗੀਆਂ ਤੇ ਪਿੰਡ ਵੀ ਤੁਹਾਨੂੰ ਸਾਰੀ ਇੰਟਰਵਿਊ ਦਵਾਵਾਂਗੇ ਇਹਨਾਂ ਦੀ ਬਾਈਆਂ ਦੀ। ਚਲੋ ਆਜੋ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਆਜੋ ਮਿੱਤਰੋ। ਜਿਹੜੇ ਇਹ ਟਰਾਲੇ ਨੇ, ਇਹ ਟਰਾਲੇ ਕੀ ਹੈ, ਪਰਾਲੀ ਨੂੰ ਡੰਪਾਂ ਦੇ ਕੋਲ ਲੈ ਕੇ ਜਾਣਗੇ। ਇਹ ਟਰਾਲੇ ਨੇ, ਇਹ ਟਰਾਲੇ, ਇਹ ਮਸ਼ੀਨਾਂ ਨੇ ਜਿਹੜੀਆਂ ਇਹ ਪਰਾਲੀ ਨੂੰ ਇਕੱਠੀਆਂ ਕਰਨਗੀਆਂ, ਟਰੈਕਟਰ ਦੇ ਵਾਂਗ ਚੱਲਣਗੀਆਂ ਤੇ ਜਿਹੜੇ ਇਹ ਟਰਾਲੇ ਨੇ ਇਹ ਡੰਪਾਂ ਦੇ ਉੱਤੇ ਲੇਬਰ ਦੇ ਉੱਤੇ ਲੱਦੂਗੀ ਤੇ ਡੰਪਾਂ ਦੇ ਉੱਤੇ ਪਰਾਲੀ ਨੂੰ ਲੈ ਕੇ ਜਾਣਗੇ। ਟਰੈਕਟਰ ਨੇ ਬਾਈਆਂ ਨੇ ਇਹ ਵੀ ਇਹਨਾਂ ਨੇ ਨਵਾਂ ਲਿਆ ਤੇ ਇੱਕ ਦੂਜਾ ਨਵਾਂ ਟਰੈਕਟਰ ਜਿਹੜਾ ਉਹ ਤੇਲ ਪੈਣ ਵਾਸਤੇ ਪੰਪ ਤੇ ਗਿਆ ਹੋਇਆ ਹੈ ਤੇ ਤੁਹਾਨੂੰ ਉਸ ਟਰੈਕਟਰ ਨਾਲ ਵੀ ਜਾ ਕੇ ਇੱਕ ਦੋ ਕਲਿੱਪ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆ ਜੋ ਜਿਹੜੀ ਤਿਆਰੀ ਕਰ ਰਹੇ ਨੇ ਉਹਦੇ ਬਾਰੇ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂ। ਜਿਵੇਂ ਆਪਾਂ ਪਹਿਲਾਂ ਦਿਖਾਇਆ ਬਾਈਆਂ ਨੇ ਉਹ ਟਰੈਕਟਰ ਵੀ ਦੋ ਜਿਹੜੇ ਆਪਦੇ ਡੰਪਾਂ ਦੇ ਪਰਾਲੀ ਨੂੰ ਲਿਜਾਣ ਵਾਸਤੇ ਟਰੈਕਟਰ ਨਵੇਂ ਲਏ ਨੇ, ਦੋ ਟਰੈਕਟਰ ਬਾਈਆਂ ਕੋਲ ਇਹ ਵੀ ਨੇ, ਇਹ ਖੜੇ ਨੇ। ਇਹ ਵੀ ਟਰਾਲਿਆਂ ਦੇ ਮਗਰ ਚੱਲਣਗੇ। ਕੁਝ ਟਰਾਲੇ ਉੱਥੇ ਪਹੁੰਚ ਚੁੱਕੇ ਨੇ ਤੇ ਕੁਝ ਟਰਾਲੇ ਜਾਣਗੇ। ਇੱਕ ਤਾਂ ਆਹ ਟਰੈਕਟਰ ਹੋ ਗਿਆ ਬਾਈਆਂ ਦਾ ਤੇ ਇੱਕ ਆਹ ਖੜਾ ਹੈਗਾ। ਇਹ ਤੋਂ ਬਾਅਦ ਬਾਈ ਆਉਂਦੇ ਨੇਗੇ, ਬਾਈਆਂ ਦਾ ਸਮਾਨ ਆਪਾਂ ਚੱਲ ਕੇ ਗਾਹਾਂ ਅੱਗੇ ਜਿਹੜੀਆਂ ਮਸ਼ੀਨਾਂ ਵੀ ਹੋਰ ਉਹਨੇ ਤਿਆਰ ਕਰੀਆਂ ਤੇ ਉੱਥੇ ਚੱਲ ਕੇ ਆਪਾਂ ਦਿਖਾਉਂਦੇ ਆ। ਦੇਖ ਜਿਵੇਂ ਆਪਾਂ ਪਹਿਲਾਂ ਉੱਥੇ ਵੀ ਦੱਸਿਆ ਵੀ ਉੱਥੇ ਜਿਹੜੀਆਂ ਮਸ਼ੀਨਾਂ ਨੇ ਉਹ ਪਰਾਲੀ ਨੂੰ ਇਕੱਠੀਆਂ ਕਰਕੇ ਟਰਾਲੇ ਨੇ, ਟਰਾਲੇ ਡੰਪਾਂ ਤੇ ਲੈ ਕੇ ਜਾਣਗੇ। ਇੱਕ ਟਰਾਲਾ ਆਹ ਖੜਾ ਹੈ, ਤੁਹਾਨੂੰ ਦੱਸਿਆ ਕੁਝ ਟਰਾਲੇ ਜਾ ਕੇ ਤਾਂ ਮਸ਼ੀਨਾਂ ਉੱਥੇ ਚੱਲ ਪਈਆਂ ਨੇ ਤੇ ਇੱਕ ਟਰਾਲਾ ਆਹ ਖੜਾ ਜਿਹੜਾ ਭਗਵੰਤ ਬਾਈ ਦੇ ਬਿਲਕੁਲ ਬਾਹਰ ਗਿਆ। ਬਾਕੀ ਵੀ ਸਮਾਨ ਜਿਹੜਾ ਇਹਨਾਂ ਨੇ ਧਰਿਆ ਹੋਇਆ ਉਹ ਤੁਹਾਨੂੰ ਦਿਖਾਵਾਂਗੇ। ਜਿਹੜੀ ਸ਼ੂਟਿੰਗ ਉੱਥੇ ਕਰਾਂਗੇ ਉਹ ਆਪਾਂ ਬਾਅਦ ਚ ਦਿਖਾਵਾਂਗੇ। ਹੁਣ ਤੁਹਾਨੂੰ ਕਿੰਨਾ ਇੱਕ ਵਾਰੀ ਇਹਨਾਂ ਦਾ ਸਮਾਨ ਦਿਖਾਉਂਦੇ ਆ, ਸਾਰਾ ਸਮਾਨ ਦੇ ਉੱਤੇ ਚਾਨਣਾ ਪਾਉਂਦੇ ਆ। ਅੱਜ ਜਿਹੜੀਆਂ ਇਹ ਬੋਰੀਆਂ ਨੇ ਇਹਨਾਂ ਦੇ ਵਿੱਚ ਹੈਗੀ ਹੈ ਰੱਸੀ। ਜਦੋਂ ਮਸ਼ੀਨ ਚੱਲੂਗੀ ਮਸ਼ੀਨ ਦੇ ਵਿੱਚ ਪੈ ਜੂਗੀ, ਕਿਉਂਕਿ ਉਹ ਤਕਨੀਕ ਬਾਹਰ ਦੀ ਹੈ ਸਾਰੀ। ਰੱਸੀ ਨੂੰ ਬਿਲਕੁਲ ਤੋੜਦੀ ਕੱਟਦੀ ਨਹੀਂ, ਜਿੰਨੀ ਉਹਨੂੰ ਲੋੜ ਹੈ ਮਸ਼ੀਨ ਵਿੱਚ ਲੈਂਦੀ ਹੈ। ਇਹਦੇ ਵਿੱਚ ਆਉਂਦੀ ਹੈ ਰੱਸੀ ਬ- ਜਿਹੜੀ ਪੂਰੀ ਜ਼ਿਆਦਾ ਮਹਿੰਗੀ ਹੈ, ਵਧੀਆ ਚੀਜ਼ ਹੈ। ਇਹ ਫਿਰ ਉਹ ਮਸ਼ੀਨ ਆ ਗਈ ਜਿਹੜੀ ਪਰਾਲੀ ਨੂੰ ਇਕੱਠੀ ਕਰਦੀ ਹੈ। ਖੇਤ ਦੇ ਵਿੱਚ ਜਿਹੜੀ ਖਿਲਰੀ ਹੁੰਦੀ ਹੈ ਕਿ ਉਹਨਾਂ ਨੂੰ ਕਟਰ ਕੱਟਦਾ ਹੈ, ਫਿਰ ਉਹ ਇਕੱਠੀ ਕਰਕੇ ਇਹਨੂੰ ਸਾਰੀ ਇਕੱਠੀ ਕਰਕੇ ਤੇ ਉਹ ਮਸ਼ੀਨ ਦੇ ਮੂੰਹ ਦੇ ਵਿੱਚ ਆਈ ਜਾਂਦੀ ਹੈ ਤੇ ਉਹਦੀਆਂ ਗੱਠਾਂ ਬਣੀ ਜਾਂਦੀਆਂ। ਆਜੋ ਤੁਹਾਨੂੰ ਮਿੱਤਰੋ ਅੱਗੇ ਵੀ ਦਿਖਾਉਂਦੇ ਆ।
ਇਹ ਟਰੈਕਟਰ ਹੈ, ਇਹਦੇ ਟਰੈਕਟਰ ਦੇ ਵਿੱਚ ਕੀ ਹੈ, ਇਹਨਾਂ ਦਾ ਜਿੰਨਾ ਸਾਰਾ ਰਾਸ਼ਨ ਪਾਣੀ ਹੈ ਉੱਥੇ ਜਾ ਕੇ ਵਰਤਣਗੇ। ਉੱਥੇ ਇਹਨਾਂ ਨੇ ਮਕਾਨ ਕੀ ਹੈ ਕਿਰਾਏ ਤੇ ਲੈ ਛੱਡਿਆ। ਉੱਥੇ ਜਾ ਕੇ ਜਿੰਨੀ ਲੇਬਰ ਆ ਸਾਰੀ ਇਹਨਾਂ ਦੀ, ਉਹ ਕੁਛ ਲੇਬਰ ਤਾਂ ਉੱਥੇ ਵਗ ਗਈ ਆ, ਕੁਛ ਅੱਜ ਇਹਨਾਂ ਦੇ ਨਾਲ ਜਾਊਗੀ। ਇਹ ਟਰੈਕਟਰ ਦੇ ਵਿੱਚ ਇਹਨਾਂ ਦਾ ਸਾਰਾ ਰਾਸ਼ਨ ਪਾਣੀ ਹੈ, ਜਿੰਨਾ ਚਾਹ ਗੁੜ ਗੱਦੇ ਗੁੱਦੇ ਪੈਣ ਵਾਸਤੇ। ਤੇ ਮਿੱਤਰੋ, ਇਹ ਸ਼ਾਮ ਨੂੰ ਛੇ ਕੁ ਵਜੇ ਚੱਲਣਗੇ ਤੇ ਆਪਦਾ ਆਰਾਮ ਨਾਲ ਜਾ ਕੇ ਉੱਥੇ ਕੰਮ ਕਰਨਗੇ। ਕੁਛ ਮਸ਼ੀਨਾਂ ਇਹਨਾਂ ਦੀਆਂ ਪਹਿਲਾਂ ਉੱਥੇ ਚੱਲ ਰਹੀਆਂ, ਦੋ ਦੁਬਾਰੇ ਜਾ ਕੇ ਚਲਾਉਣਗੇ। ਇਹਦੇ ਵਿੱਚ ਕੀ ਇਹਨਾਂ ਦਾ ਸਾਰਾ ਰਾਸ਼ਨ ਹੈ, ਜਿੰਨਾ ਚਾਹ ਗੁੜ ਗੰਢੇ ਗੁੰਡੇ ਹੋਰ ਸਾਰਾ ਜਿੰਨਾ ਵੀ ਇਹਨਾਂ ਨੂੰ ਰਾਸ਼ਨ ਵਾਸਤੇ ਚਾਹੀਦਾ। ਉਧਰ ਬਾਈ ਨੇ ਉਹ ਵੀ ਤਿਆਰੀ ਕਰ ਰਹੇ ਨੇ ਆਪਦੀ, ਬਾਈ ਆਪਦੀ ਤਿਆਰੀ 'ਚ ਰੁੱਝੇ ਹੋਏ ਨੇ ਕਿਉਂਕਿ ਦੂਰ ਜਾਣਾ, ਦੂਰ ਦੀ ਵਾਟ ਆ, ਲੇਟ ਹੋਣਗੇ। ਤੇ ਕੁਛ ਸਮਾਨ ਇੱਧਰ ਪਿਆ ਬਾਈਆਂ ਦਾ, ਦਿਖਾ ਦਿਓ। ਬਾਈ ਨੇ ਵੀ ਤਿਆਰੀ 'ਚ ਲੱਗੇ ਹੋਏ ਨੇ ਆਪਦੀ 'ਚ। ਕੁਛ ਇਹ ਸਮਾਨ ਪਿਆ ਹੈਗਾ, ਜਿਵੇਂ ਕੱਪੜੇ ਕੁੱਪੜੇ ਹੋ ਗਏ ਬਾਈਆਂ ਦੇ, ਉੱਥੇ ਰਹਿਣ ਵਾਸਤੇ ਕੱਪੜੇ ਜ਼ਰੂਰੀ ਨੇ। ਮਕਾਨ ਉੱਥੇ ਮਿਲ ਜਾਂਦਾ ਕਿਉਂਕਿ ਦੇਖ ਜਿਹੜੇ ਦੂਜੇ ਜ਼ਿਲ੍ਹੇ ਨੇ ਉਹਨਾਂ ਦੇ ਬੱਚੇ ਲਗਭਗ ਫੋਰਨ ਦੇ ਵਿੱਚ ਜਾ ਚੁੱਕੇ ਨੇ, ਉੱਥੇ ਮਕਾਨ ਬੜੇ ਕਿਰਾਏ ਤੇ ਮਿਲ ਜਾਂਦੇ। ਬਾਈ ਨੂੰ ਦੱਸਦਾ, ਭਗਵੰਤ ਨਾਲ ਗੱਲ ਹੋਈ, ਕਹਿੰਦਾ ਵੀ ਮਕਾਨ ਉੱਥੇ ਬਾਈ ਬਹੁਤ ਜੇ ਵੱਡੇ ਵੱਡੇ ਮਕਾਨ ਕੋਠੀਆਂ ਬਹੁਤ ਵਧੀਆ ਵਧੀਆ ਪਈਆਂ ਨੇ, ਜਿੱਥੇ ਜਾ ਕੇ ਰਹਿਣ 'ਚ ਆਪਾਂ ਨੂੰ ਕੋਈ ਸਮੱਸਿਆ ਨਹੀਂ ਆਉਂਦੀ। ਥੋੜ੍ਹੀ ਸ਼ੂਟਿੰਗ ਆਪਾਂ ਅੱਗੇ ਕਰਾਂਗੇ, ਫਿਰ ਕਰਾਂਗੇ ਆਪਣੀ ਸ਼ੂਟਿੰਗ the and, ਕਿਉਂਕਿ ਟਰੈਕਟਰ ਜਿਹੜਾ ਨਵਾਂ ਹੈਗਾ, ਰਾਤ ਗਰੁੱਪ ਦੇ ਵਿੱਚ ਇਹਨਾਂ ਨੂੰ ਮਿਲਿਆ ਹੈਗਾ ਕੁਛ ਰਿਆਤ ਦੇ ਉੱਤੇ, ਉਹ ਟਰੈਕਟਰ ਤੇਲ ਪਾਉਣ ਵਾਸਤੇ ਗਿਆ, ਉਹ ਤੁਹਾਨੂੰ ਦਸ ਮਿੰਟ ਦਿਖਾਵਾਂਗੇ ਤੇ ਥੋੜ੍ਹੀ ਸ਼ੂਟਿੰਗ ਆਪਾਂ ਹੋਰ ਕਰਦੇ ਹਾਂ। ਹਾਂਜੀ, ਠੀਕ ਹੈ ਜੀ, ਵਧੀਆ। ਇਹ ਬਾਈ ਹੈ ਜਿਹੜਾ ਆਪਣਾ ਛੋਟਾ ਭਾਈ ਹੈ, ਸਰਪੰਚ ਦਾ ਬੇਟਾ ਹੈ। ਇਹ ਜਿਹੜੀ ਉਹਦੇ ਵਿੱਚ ਸਾਰੀ ਪਰਾਲੀ ਨੂੰ ਇਕੱਠੀ ਕਰਕੇ ਸਾਂਭੂਗੀ। ਇਹ ਕੀ ਆ ਗਈ, ਤਾਰ ਵਾਂਗੂ, ਤਾਰ ਕਹਿ ਦਿੰਦੇ ਆ, ਊਂ ਇਹ ਰੱਸੀਆਂ ਨਹੀਂ ਪਰ ਤਾਰ ਵਾਂਗੂ ਕੰਮ ਕਰਦੀਆਂ। ਇਹ ਬਾਈ ਵੀ ਤਿਆਰੀ 'ਚ ਰੁੱਝਿਆ ਹੋਇਆ ਕਿਉਂਕਿ ਇਹਨਾਂ ਨੂੰ ਜਾਣ ਦੀ ਕਾਹਲ ਹੈ। ਬਾਕੀ ਗੱਲਬਾਤ ਆਪਾਂ ਜਦੋਂ ਮਸ਼ੀਨਾਂ ਉੱਥੇ ਅੰਮ੍ਰਿਤਸਰ ਚੱਲੀਆਂ ਜਾਂ ਪਿੰਡਾਂ ਕੇ ਚੱਲੀਆਂ, ਇਹਨਾਂ ਦਾ ਬਾਈਆਂ ਦਾ ਇੰਟਰਵਿਊ ਤੇ ਸਾਰੀ ਗੱਲਬਾਤ ਕਰਾਂਗੇ। ਠੀਕ ਹੈ ਜੀ, ਧੰਨਵਾਦ। ਥੋੜੀ ਸ਼ੂਟਿੰਗ ਨਵੇਂ ਟਰੈਕਟਰ ਦੀ ਆਪਾਂ ਜ਼ਰੂਰ ਲਵਾਂਗੇ। ਹਾਂ ਵੀ ਮਿੱਤਰੋ, ਚੈਨਲ ਦੇ ਉੱਤੇ ਦੂਜੀ ਵਾਰ ਫੇਰ ਤੁਹਾਡਾ ਸਵਾਗਤ ਹੈ। ਹੁਣ ਆਪਾਂ ਪਹਿਲਾਂ ਗੱਲਾਂ ਕਰਕੇ ਹਟੇ ਹਾਂ, ਪਹਿਲਾਂ ਆਪਾਂ ਸਾਰਾ ਜਿੰਨਾ ਵੀ ਸੀਗਾ ਬਾਈਆਂ ਦਾ, ਕਿਉਂਕਿ ਉੱਥੇ ਮਸ਼ੀਨਾਂ ਦੱਸਿਆ ਦੋ ਪਹਿਲਾਂ ਚੱਲ ਰਹੀਆਂ, ਦੋ ਦਾ ਹੋਰ ਸਮਾਨ ਤਿਆਰ ਹੈ। ਤੇ ਇਹ ਟਰੈਕਟਰ ਆਪਾਂ ਨੂੰ ਰਾਤ ਮਿਲਿਆਗਾ ਗਰੁੱਪ ਦੇ ਵਿੱਚੋਂ, ਜਿਹੜਾ ਆਪਣਾ ਛੋਟੇ ਵੀਰਾਂ ਦਾ, ਚਾਚੇ ਦੇ ਬੇਟੇ ਦਾ ਗਰੁੱਪ ਚੱਲ ਰਿਹਾ, ਗਰੁੱਪ ਦੇ ਵਿੱਚੋਂ ਟਰੈਕਟਰ ਰਾਤ ਮਿਲਿਆ। ਇੱਕ ਆਪਾਂ ਨੂੰ ਬੇਲਣ ਮਿਲਿਆ ਤੇ ਇੱਕ ਹੀ ਨਾਲ ਮਿਲਿਆ ਸੁਪਰ ਸੀਡਰ, ਜਿਹਦੇ ਉੱਤੇ ਕੁੱਲ ਸਬਸਿਡੀ ਆਵੇਗੀ ਚੌਵੀ ਲੱਖ, ਕਿਉਂਕਿ ਰਾਤ ਦਸ ਟਰੈਕਟਰ ਮਿਲੇ ਨੇ ਪੂਰੇ ਮਾਨਸਾ ਦੇ ਵਿੱਚ। ਤੇ ਇੱਕ ਵਾਰੀ ਟਰੈਕਟਰ ਆਪਾਂ ਨੂੰ ਪਿਆ ਇਹ ਸਾਢੇ ਨੌ ਲੱਖ ਰੁਪਏ ਦਾ, ਜਿਹੜਾ ਬੇਲਣ ਦੇ ਉੱਤੇ ਆਪਾਂ ਜਾ ਕੇ ਕੱਲ੍ਹ ਨੂੰ ਚਲਾਵਾਂਗੇ। ਹੁਣੇ ਬਾਈ ਦੱਸਿਆ, ਪਹਿਲਾਂ ਵੀ ਦੱਸਿਆ ਵੀ ਛੇ ਵਜੇ ਤੁਰਨਗੇ ਤੇ ਆਪਦਾ ਰਾਤ ਨੂੰ ਜਾ ਕੇ ਸਾਰੀ ਉੱਥੇ ਸੈਟਿੰਗ ਕਰ ਲੈਣਗੇ। ਤੇ ਇਹ ਗਰੁੱਪ ਜਿਹੜੇ ਜਸਵੀਰ ਸਿੰਘ ਨੇ ਬਾਈ ਜੀ, ਸੋਨਾਲੀਕਾ ਦੇ ਮਾਲਕ ਨੇ, ਉਹ ਵੀ ਆਪਣੇ ਕਲਾਸਮੇਟ ਰਹੇ ਨੇ, ਉਹਨਾਂ ਦਾ ਗਰੁੱਪ ਹੈ। ਗਰੁੱਪ ਦੇ ਵਿੱਚੋਂ ਰਾਤ ਇਹਨਾਂ ਨੂੰ ਦਸ ਟਰੈਕਟਰ ਪ੍ਰਾਪਤ ਹੋਏ ਨੇ। ਇੱਕ ਗੱਲ ਜ਼ਰੂਰ ਹੈ ਵੀ ਜਿਹੜੀ ਮਿਹਨਤ ਹੈ, ਮਿਹਨਤ ਬੜੀ ਵੱਡੀ ਚੀਜ਼ ਹੈ, ਕਿਉਂਕਿ ਜਵਾਕ ਮਿਹਨਤ ਕਰ ਰਹੇ ਨੇ, ਬਾਈ ਖੜੇ ਨੇ ਕੋਲੇ ਨਾਲ, ਸਾਰੇ ਮਿਹਨਤੀ ਬੰਦੇ ਨੇ। ਟਰੈਕਟਰ ਹੈ, ਕਿੱਡਾ ਵੱਡਾ ਗਰੁੱਪ ਹੈ ਨਾ, ਤਿੰਨ ਮਸ਼ੀਨਾਂ ਜਾ ਕੇ ਚਲਾਉਣੀਆਂ ਬਹੁਤ ਵੱਡੀ ਗੱਲ ਆ ਆਪਦੇ ਆਪ ਦੇ ਵਿੱਚ।
ਕਿਉਂਕਿ ਇੱਕ ਮਸ਼ੀਨ ਚਲਾਉਣੀ ਵੀ ਉਹਦੇ ਤੇ ਘੱਟੋ ਘੱਟ ਪੰਜਾਹ ਬੰਦੇ ਲੇਬਰ ਦੇ ਚਾਹੀਦੇ ਆ। ਤਿੰਨ ਮਸ਼ੀਨਾਂ ਹੋ ਗਈਆਂ ਤਾਂ ਘੱਟੋ ਘੱਟ ਡੇਢ ਸੌ ਬੰਦਾ ਲੇਬਰ ਦਾ ਚਾਹੀਦਾ, ਨਾਲ ਨਾਲ ਟਰਾਲੇ ਚਾਹੀਦੇ ਆ, ਕਿੰਨਾ ਪ੍ਰਬੰਧ ਚਾਹੀਦਾ। ਬਾਕੀ ਦੂਜੇ ਥਾਂ ਜਾ ਕੇ ਦੂਜੇ ਜ਼ਿਲ੍ਹੇ ਦੇ ਵਿੱਚ ਜਿਹੜਾ ਕੰਮ ਕਰਨਾ ਹੈ, ਉਹ ਉਦੋਂ ਵੀ ਜ਼ਿਆਦਾ ਮਿਹਨਤੀ ਹੈ, ਕਿਉਂਕਿ ਆਪਦੇ ਘਰੇ ਤਾਂ ਆਪਾਂ ਹਰੇਕ ਚੀਜ਼ ਸਹੂਲਤ ਰੱਖ ਲੈਂਦੇ ਹਾਂ। ਤੇ ਇਸ ਲਈ ਇਹ ਆਪਾਂ ਨੂੰ ਰਾਤ ਦਾ ਟਰੈਕਟਰ ਪ੍ਰਾਪਤ ਹੋਇਆ। ਨਾਲ ਦੀ ਨਾਲ ਆਪਾਂ ਆਪਣੇ ਗਰੁੱਪ ਵੀਰਾਂ ਨੂੰ, ਜਿਹੜੇ ਤਿੰਨ ਚਾਰ ਗਰੁੱਪ ਦੇ ਮੈਂਬਰ ਨੇ, ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ। ਨਾਲ ਇਹ ਵੀਰ ਖੜੇ ਨੇ, ਥੋੜ੍ਹਾ ਜਿਹਾ ਵੀਰਾਂ ਬਾਰੇ ਵੀ ਇੱਧਰ ਨੂੰ ਵੀਡੀਓ ਬਣਾ ਲਓ।
ਪਰੇ ਨਹੀਂ ਹੁੰਦਾ ਇਹ ਪਾਪਾ ਬੋਝ ਕੇ ਧੱਕਾ ਦੇਂਦੇ ਨਾ ਲੱਤ ਤਾਂ ਚੜ ਕੇ।
ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਜਾ ਕੇ ਇਹਨਾਂ ਕੋਲ, ਬਾਈਆਂ ਕੋਲ, ਜਿੱਦੇ ਆਪਾਂ ਨੂੰ ਸਕੂਲ 'ਚ ਛੁੱਟੀ ਹੋਈ, ਜ਼ਰੂਰ ਜਾ ਕੇ ਅੰਮ੍ਰਿਤਸਰ ਵੀ ਇਸ ਟਰੈਕਟਰ ਦੇ ਤੁਹਾਨੂੰ ਬੇਲਣ ਦੇ ਚੱਲਦੇ ਦੀਆਂ ਕੁਝ ਵੀਡੀਓ ਸ਼ੂਟ ਕਰਕੇ ਦਿਖਾਵਾਂਗੇ। ਜਦੋਂ ਪਿੰਡ ਆਏ ਫਿਰ ਦੁਬਾਰੇ ਦਿਖਾਵਾਂਗੇ ਵੀ ਕਿਵੇਂ ਕਿਵੇਂ ਮਸ਼ੀਨਾਂ ਚੱਲਦੀਆਂ ਨੇ, ਕਿਵੇਂ ਕਿਵੇਂ ਪਰਾਲੀ ਬਣਦੀ ਹੈ ਤੇ ਕਿਵੇਂ ਕਿਵੇਂ ਡੰਪਾਂ ਤੇ ਪਹੁੰਚਦੀ ਹੈ ਤੇ ਕਿਵੇਂ ਕਿਵੇਂ ਉਹ ਲੋਡ ਹੋ ਕੇ ਡੰਪਾਂ ਦੇ ਉੱਤੇ ਪਹੁੰਚ ਕੇ ਉਹਦਾ ਸਾਰਾ ਸਿਸਟਮ ਤੁਹਾਨੂੰ ਅਗਲੀਆਂ ਵੀਡੀਓ ਦੇ ਵਿੱਚ ਦਿਖਾਵਾਂਗੇ। ਸਾਰਿਆਂ ਦਾ ਆਪਣੇ ਚੈਨਲ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।